ਕਣਕ ਵਿੱਚ ਨਦੀਨਾਂ ਦੀ ਰੋਕਥਾਮ। ਕਣਕ ਦੀ ਫਸਲ ਵਿੱਚ ਨਦੀਨ ਜਿਵੇਂ ਕਿ ਗੁੱਲੀ ਡੰਡਾ, ਜੰਗਲੀ ਜੌਂ, ਬਾਥੂ, ਬਿੱਲੀ ਬੂਟੀ, ਜੰਗਲੀ ਹਾਲੋਂ, ਜੰਗਲੀ ਪਾਲਕ, ਮਕੋ ਆਦਿ ਉਗ ਆਉਂਦੇ ਹਨ, ਜੋ ਮੁੱਖ ਫਸਲ ਦੇ ਝਾੜ ਨੂੰ ਪ੍ਰਭਾਵਿਤ ਕਰਦੇ ਹਨ। ਨਦੀਨਾਂ ਦੀ ਰੋਕਥਾਮ ਲਈ ਬਿਜਾਈ ਦੇ ਤੁਰੰਤ ਬਾਅਦ ਪੈਂਡੀਮੇਥਲਿਨ 30 ਈਸਵੀ ਸੀ 1.5 ਲੀਟਰ ਪ੍ਰਤੀ ਏਕੜ ਜਾਂ ਪੈਂਡੀਮੇਥਲਿਨ 35 ਅਤੇ ਮੈਟਰੀਬਿਊਜ਼ਿਨ 3.5 ਐਸੀ 1 ਲੀਟਰ ਪ੍ਰਤੀ ਏਕੜ ਨੂੰ 200 ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾਅ ਕਰੋ। ਚੌੜੀ ਪੱਤੀ ਵਾਲੇ ਨਦੀਨ ਜਿਵੇਂ ਜੰਗਲੀ ਸੈਂਜੀ, ਬਾਥੂ, ਜੰਗਲੀ ਪਾਲਕ ਆਦਿ ਲਈ ਬਿਜਾਈ ਤੋਂ 35-45 ਦਿਨ ਤੇ 2,4-D sodium salt 80 WP 250 gram ਜਾਂ 2,4-D ethyl ester 38 ਈਸਵੀ ਸੀ 250 ਮਿਲੀਲੀਟਰ ਪ੍ਰਤੀ ਏਕੜ ਨੂੰ 150 ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾਅ ਕਰੋ। ਕੰਡਿਆਲੀ ਪਾਲਕ, ਹਿਰਨਖੁਰੀ ਅਤੇ ਮਕੋਹ ਲਈ ਮੈਟਾਸਲਫੋਸਲਫੁਰੋਨ 10 ਅਤੇ ਕਾਰਫੈਂਟਰਾਜੋਨ 40 DF 20 gram ਪ੍ਰਤੀ ਏਕੜ ਅਤੇ ਘਾਹ ਵਾਲੇ ਨਦੀਨਾਂ ਲਈ ਕਲੋਡਿਨਾਫੋਪ 15 WP 160 gram ਜਾਂ ਪਿਨੋਕਸਾਡਿਨ 5 ਈਸਵੀ ਸੀ 400 ਮਿਲੀਲੀਟਰ ਨੂੰ ਬਿਜਾਈ ਤੋਂ 30-35 ਦਿਨ ਤੇ 150 ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾਅ ਕਰੋ। ਘਾਹ ਅਤੇ ਚੌੜੀ ਪੱਤੀ ਵਾਲੇ ਦੋਵਾਂ ਨਦੀਨਾਂ ਲਈ ਬਿਜਾਈ ਤੋਂ 30-35 ਦਿਨ ਤੇ ਫੈਨੋਕਸਪ੍ਰਾਪ 7.77 ਅਤੇ ਮੈਟਰੀਬਿਊਜ਼ਿਨ 13.6 EC 500 millilitre ਜਾਂ ਮੈਟਰੀਬਿਊਜ਼ਿਨ 42 ਅਤੇ ਕਲੋਡਿਨਾਫੋਪ 12 WP 200 gram ਪ੍ਰਤੀ ਏਕੜ ਨੂੰ 150 ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾਅ ਕਰਨਾ ਪ੍ਰਭਾਵਸ਼ਾਲੀ ਹੈ। ਵਧੇਰੇ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ agrikheti ਐਪ ਤੇ ਜਾਓ।